ਤੀਰਥ ਬਣਨ ਦੀ ਹਜੇ ਨੀਂਹ ਪੱਥਰ ਵੀ ਨਹੀਂ ਰੱਖਿਆ ਗਿਆ ਤੇ ਅੱਜ ਇੱਕ ਐਂਬੂਲੈਂਸ ਦੀ ਸੇਵਾ ਏਕ ਜ਼ਰੀਆ ਫਾਊਂਡੇਸ਼ਨ ਦੇ ਹਵਾਲੇ ਕਰਕੇ ਜਾ ਰਹੇ ਨੇ। ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਇਹ ਤੀਰਥ ਹੈ। ਇੱਕ ਵਾਰੀ ਏਕ ਜ਼ਰੀਆ ਫਾਊਂਡੇਸ਼ਨ ਦੇ ਸਾਰੇ ਪਰਿਵਾਰ ਵੱਲੋਂ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਜੀ ਤੁਹਾਡਾ ਕਿ ਮਹਾਰਾਜ ਸਾਡੀ ਟੀਮ ਦੀ ਨੀਤਾਂ ਸਾਫ਼ ਰੱਖਣ, ਸਾਨੂੰ ਇਮਾਨਦਾਰੀ ਨਾਲ, ਮਿਹਨਤ ਨਾਲ, ਸਾਡੀ ਸਾਫ਼ ਸੁਥਰੀ ਨੀਅਤ ਦੇ ਨਾਲ ਸਾਨੂੰ ਚਲਾਉਂਦੇ ਰਹਿਣ। ਇਸ ਕਾਰਜ ਦੇ ਵਿੱਚ ਵਿਘਨ ਬਣਨ ਦੀ ਬਜਾਏ ਇਹਦਾ ਸਾਥ ਦਿਓ। ਇਹ ਬੜਾ ਵੱਡਾ ਤੀਰਥ ਬਣਨ ਜਾ ਰਿਹਾ ਹੈ ਔਰ ਇਹ ਦੁਨੀਆ ਦਾ ਪਹਿਲਾ ਤੀਰਥ ਹੈ ਜਿੱਥੇ ਜਿੰਨਾ ਵੀ ਚੜਾਵਾ ਚੜੇਗਾ ਉਹ ਲੋਕਾਂ ਤੇ ਹੀ ਲੱਗੇਗਾ, ਕਿਉਂਕਿ ਇਹ ਵਨ ਟਾਈਮ ਪੂਰਾ ਹੋਣ ਵਾਲਾ ਕਾਰਜ ਨਹੀਂ ਹੈ, ਅੱਗੇ ਅੱਗੇ ਬਹੁਤ ਚੱਲਣਾ। ਤਾਂ ਉਮੀਦ ਹੈ ਕਿ ਤੁਸੀਂ ਮੈਨੂੰ ਇਹਦਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ, ਪ੍ਰਭੂ ਰਾਮ ਦੇ ਆਸ਼ੀਰਵਾਦ ਨਾਲ ਏਕ ਜ਼ਰੀਆ ਫਾਊਂਡੇਸ਼ਨ ਦਾ ਆਪਣਾ ਤੀਰਥ ਬਣਨ ਜਾ ਰਿਹਾ ਤੇ ਤੀਰਥ ਬਣਨ ਦੀ ਹਜੇ ਨੀਂਹ ਪੱਥਰ ਵੀ ਨਹੀਂ ਰੱਖਿਆ ਗਿਆ ਤੇ ਲੋਕ ਨੇ ਜਿਹੜੇ ਸੇਵਾ ਲਈ ਇੰਨੇ ਕੁ ਇੱਛੁਕ ਨੇ ਔਰ ਇੰਨੇ ਕੁ ਸੇਵਾ ਨੂੰ ਆਪਾਂ ਕਹਿੰਦੇ ਆ ਕਿ ਇੰਨੇ ਕੁ ਕਾਹਲੇ ਨੇ ਸੇਵਾ ਨੂੰ ਲੈ ਕੇ ਕਿ ਅੱਜ ਇੱਕ ਐਂਬੂਲੈਂਸ ਦੀ ਸੇਵਾ ਲੈ ਕੇ ਜੀਰੇ ਤੋਂ ਸਾਡਾ ਇੱਕ ਭਰਾ ਜਿਹੜਾ ਇਸ਼ਾਨ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ ਕੈਂਸਰ ਦੀ ਪ੍ਰੋਬਲਮ ਕਰਕੇ, ਉਹਨਾਂ ਦਾ ਪਰਿਵਾਰ ਮੇਰੇ ਨਾਲ ਖੜਾ ਹੈ। ਅਵਿਨਾਸ਼ ਜੀ ਦੇ ਮਾਮੇ ਦਾ ਬੇਟਾ ਹੈ ਉਹ, ਇਹ ਮਾਮਾ ਜੀ ਖੜੇ ਨੇ ਨਾਲ, ਸਾਡੇ ਵੀ ਮਾਮਾ ਜੀ ਨੇ। ਤੇ ਪਿਛਲੇ ਸਾਲ ਕੈਂਸਰ ਨਾਲ ਲੜਦੇ ਲੜਦੇ ਉਹ ਬੱਚਾ ਦੁਨੀਆ ਦੇ ਵਿੱਚੋਂ ਚਲਾ ਗਿਆ। ਫਿਰ ਉਹਨਾਂ ਦੇ ਪਰਿਵਾਰ ਨੇ ਇਸ਼ਾਨ ਫਾਊਂਡੇਸ਼ਨ ਇੱਕ ਖੋਲੀ, ਜਿਹਦੇ ਵਿੱਚ ਅੱਜ ਇੱਕ ਐਂਬੂਲੈਂਸ ਦੀ ਸੇਵਾ ਏਕ ਜ਼ਰੀਆ ਫਾਊਂਡੇਸ਼ਨ ਦੇ ਹਵਾਲੇ ਕਰਕੇ ਜਾ ਰਹੇ ਨੇ। ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਇਹ ਤੀਰਥ ਹੈ, ਕਿਉਂਕਿ ਇਸ ਤੀਰਥ ਨੂੰ ਜੋ ਅਸੀਂ ਸੁਪਨਾ ਸੋਚ ਰਹੇ ਹਾਂ ਕਿ ਜੋ ਇਹ ਪ੍ਰੋਜੈਕਟ ਬਣਨਾ ਹੈ ਜਾਂ ਜੋ ਵੀ ਇਹਦਾ ਲੋਕ ਲਾਹਾ ਤੱਕਣਗੇ, ਇਹ ਇੰਨਾ ਕੁ ਵੱਡਾ ਪ੍ਰੋਜੈਕਟ ਤੇ ਇੰਨੇ ਕੁ ਜ਼ਿਆਦਾ ਲੋਕ ਇਹਦਾ ਲਾਹਾ ਤੱਕਣਗੇ ਜਿਹੜਾ ਮੇਰੇ ਲਈ ਸ਼ਬਦਾਂ 'ਚ ਬਿਆਨ ਕਰਨਾ ਬੜਾ ਔਖਾ ਹੈ। ਮੈਂ ਇਹੀ ਬੇਨਤੀ ਕਰੂੰਗਾ ਤੇ ਗੁਰੂ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰੂੰਗਾ ਕਿ ਮਹਾਰਾਜ ਸਾਡੀ ਟੀਮ ਦੀ ਨੀਤਾਂ ਸਾਫ਼ ਰੱਖਣ, ਸਾਨੂੰ ਇਮਾਨਦਾਰੀ ਨਾਲ, ਮਿਹਨਤ ਨਾਲ, ਸਾਡੀ ਸਾਫ਼ ਸੁਥਰੀ ਨੀਅਤ ਦੇ ਨਾਲ ਸਾਨੂੰ ਚਲਾਉਂਦੇ ਰਹਿਣ। ਰੱਬ ਨਾ ਕਰੇ ਕਦੀ ਸਾਡੀ ਟੀਮ ਦੇ ਕਿਸੇ ਮੈਂਬਰ ਦੀ ਜਾਂ ਮੇਰੀ ਕੋਈ ਨੀਅਤ ਖਰਾਬ ਹੋਵੇ, ਕੋਈ ਨੀਅਤ 'ਚ ਖੋਟ ਆਵੇ ਇਸ ਐਨਜੀਓ ਨੂੰ ਲੈ ਕੇ, ਲੋਕਾਂ ਦੇ ਦਾਨ ਨੂੰ ਲੈ ਕੇ, ਤਾਂ ਮਹਾਰਾਜ ਅੱਗੇ ਅਰਦਾਸ ਕਰਿਓ ਕਿ ਸਾਡਾ ਉਹ ਦਿਨ ਐਂਡਲਾ ਹੋਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਹੱਥੋਂ ਕੋਈ ਐਸਾ ਕਾਰਜ ਹੋਵੇ ਜਿਹਦੇ ਨਾਲ ਲੋਕਾਂ ਦੇ ਦਾਨ ਦੀ ਦੁਰਵਰਤੋਂ ਹੋਵੇ ਜਾਂ ਕੋਈ ਘਪਲਾ ਹੋਵੇ। ਉਸ ਤੋਂ ਪਹਿਲਾਂ ਪਰਮਾਤਮਾ ਸਾਨੂੰ ਦੁਨੀਆ 'ਚੋਂ ਚੱਕ ਹੀ ਲਵੇ। ਅਸੀਂ ਤਾਂ ਹਰ ਟਾਈਮ ਇਹੀ ਅਰਦਾਸ ਕਰਦੇ ਹਾਂ ਕਿ ਅਸੀਂ ਗਲਤ ਨਾ ਕਰੀਏ ਕਿਸੇ ਦਾ। ਪਰ ਫਿਰ ਵੀ ਅੱਜ ਸਪੈਸ਼ਲ ਜੀਰੇ ਤੋਂ ਐਂਬੂਲੈਂਸ ਦੀ ਸੇਵਾ ਲੈ ਕੇ ਆਪਣੇ ਬੇਟੇ ਦੇ ਨਾਮ ਤੇ ਇਸ਼ਾਨ ਦੇ ਉਹਨਾਂ ਦੇ ਪਿਤਾ ਜੀ ਤੇ ਉਹਨਾਂ ਦੇ ਸਾਰੇ ਸਾਥੀ ਪਹੁੰਚੇ ਨੇ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਹਾਲਾਂਕਿ ਅਸੀਂ ਹਜੇ ਮਨਾ ਕੀਤਾ ਸੀਗਾ ਕਿ ਸਾਡੀ ਐਨਜੀਓ ਦੇ ਵਿੱਚ ਜਗ੍ਹਾ ਬਣਨ ਦਿਓ, ਇੱਕ ਵਾਰੀ ਚਾਰ ਦੀਵਾਰੀ ਹੋਣ ਦਿਓ, ਗੇਟ ਲੱਗਣ ਦਿਓ, ਫਿਰ ਅਸੀਂ ਸਾਰਾ ਸਮਾਨ ਤੁਹਾਡੇ ਕੋਲ ਮੰਗਾਵਾਂਗੇ। ਪਰ ਬਾਈ ਜੀ ਕਹਿੰਦੇ ਨਹੀਂ, ਤੁਸੀਂ ਐਂਬੂਲੈਂਸ ਦੀ ਸੇਵਾ ਤਾਂ ਜ਼ਰੂਰ ਸ਼ੁਰੂ ਕਰਾਓ, ਤੁਹਾਡੇ ਹੁਣ ਵੀ ਮਰੀਜ਼ ਬਹੁਤ ਜਾਂਦੇ ਨੇ, ਖਰਚਾ ਬਹੁਤ ਜ਼ਿਆਦਾ ਐਂਬੂਲੈਂਸ ਵਾਲੇ ਡਰਾਈਵਰਾਂ ਨੂੰ, ਜਿਹੜਾ ਵੀਰਾਂ ਨੂੰ ਅਸੀਂ ਪੈਸੇ ਦਿੰਦੇ ਸੀਗੇ, ਹੁਣ ਮੈਨੂੰ ਲੱਗਦਾ ਕਿ ਬਹੁਤ ਬਚਤ ਹੋ ਜਾਏਗੀ ਕਿਉਂਕਿ ਇਕੱਲੇ ਤੇਲ ਦਾ ਹੀ ਖਰਚਾ ਆਏਗਾ। ਹੁਣ ਪਹਿਲਾਂ ਇੱਕ ਇੱਕ ਗੇੜੇ ਦਾ ਚਾਰ ਚਾਰ ਹਜ਼ਾਰ ਰੁਪਏ ਵੀ ਅਸੀਂ ਦਿੰਦੇ ਰਹੇ ਹਾਂ। ਉਹਦੇ ਵੀ ਕੁਝ ਅਲੱਗ ਕਾਰਨ ਸੀਗੇ ਕਿ ਅਸੀਂ ਚਾਹੁੰਦੇ ਨਹੀਂ ਸੀ ਕਿ ਐਂਬੂਲੈਂਸ ਸਾਡੀ ਐਨਜੀਓ ਆਪਣੀ ਪਾਵੇ, ਕਿਉਂਕਿ ਉਹਦੇ ਵਿੱਚ ਹਰ ਬੰਦੇ ਨੂੰ ਐਂਬੂਲੈਂਸ ਦੀ ਅੱਜ ਲੋੜ ਹੈ।
ਪਰ ਮਰੀਜ਼ਾਂ ਦਾ ਬਹੁਤ ਪ੍ਰੈਸ਼ਰ ਜ਼ਿਆਦਾ ਹੋਣ ਕਰਕੇ ਅਸੀਂ ਫੋਨ ਕਾਲ ਤੇ ਕਿਸੇ ਵੀ ਮਰੀਜ਼ ਵਾਸਤੇ ਐਂਬੂਲੈਂਸ ਭੇਜ ਨਹੀਂ ਸਕਦੇ, ਕਿਉਂਕਿ ਸਾਡੀ ਐਨਜੀਓ 'ਚ ਫੋਨ ਕਾਲ ਮਰੀਜ਼ਾਂ ਦੀ ਬਹੁਤ ਜ਼ਿਆਦਾ ਹੈ। ਇਹ ਐਂਬੂਲੈਂਸ ਫਿਲਹਾਲ ਸਿਰਫ ਇਸ ਐਨਜੀਓ ਏਕ ਜ਼ਰੀਆ ਦੇ ਮਰੀਜ਼ਾਂ ਲਈ ਭੇਜੀ ਜਾਏਗੀ। ਹਾਂ, ਜੇ ਕਿਤੇ ਕਦੀ ਫ੍ਰੀ ਹੋਈ ਤਾਂ ਆਬਵੀਅਸਲੀ ਗੱਲ ਹੈ, ਖੜੀ ਤਾਂ ਰਹੇਗੀ ਨਹੀਂ। ਇਹ ਗੁਰੂ ਮਹਾਰਾਜ ਚਲਾਉਂਦੇ ਰਹਿਣ, ਇਹ ਤੋਂ ਸੇਵਾ ਲੈਂਦੇ ਰਹਿਣ। ਵੈਸੇ ਤਾਂ ਅਰਦਾਸ ਇਹ ਹੈ ਕਿ ਇਹਦੀ ਲੋੜ ਨਾ ਹੀ ਪਵੇ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਕਿਹੜੇ ਕਾਰਜ ਵਾਸਤੇ ਯੂਜ਼ ਹੁੰਦੀ ਹੈ। ਕੋਈ ਐਮਰਜੈਂਸੀ ਹੈ, ਕੋਈ ਆਪਰੇਸ਼ਨ ਹੈ, ਕੋਈ ਕੁਛ ਹੈ। ਖੁਸ਼ੀ ਦੇ ਕਾਰਜਾਂ ਵਾਸਤੇ ਤਾਂ ਐਂਬੂਲੈਂਸ ਯੂਜ਼ ਹੁੰਦੀ ਨਹੀਂ। ਪਰ ਫਿਰ ਵੀ ਜੇ ਕਿਸੇ ਨੂੰ ਕੋਈ ਲੋੜ ਪਈ, ਅਸੀਂ ਕੋਸ਼ਿਸ਼ ਕਰਾਂਗੇ ਏਕ ਜ਼ਰੀਆ ਫਾਊਂਡੇਸ਼ਨ ਦੀ ਟੀਮ ਪੂਰੀ ਤਨਦੇਹੀ ਨਾਲ, ਮਿਹਨਤ ਨਾਲ, ਦਿਲੋਂ ਇਮਾਨਦਾਰੀ ਨਾਲ ਸੇਵਾ ਨਿਭਾਵੇ। ਇੱਕ ਵਾਰੀ ਏਕ ਜ਼ਰੀਆ ਫਾਊਂਡੇਸ਼ਨ ਦੇ ਸਾਰੇ ਪਰਿਵਾਰ ਵੱਲੋਂ ਮੈਂ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਜੀ ਤੁਹਾਡਾ ਕਿ ਤੁਸੀਂ ਆਪਣੇ ਬੇਟੇ ਦੀ ਯਾਦ ਦੇ ਵਿੱਚ ਐਂਬੂਲੈਂਸ ਏਕ ਜ਼ਰੀਆ ਫਾਊਂਡੇਸ਼ਨ ਨੂੰ ਡੋਨੇਟ ਕੀਤੀ ਹੈ ਔਰ ਸਾਰੀ ਤਿਆਰ ਕਰਾ ਕੇ ਦਿੱਤੀ ਹੈ ਸਾਨੂੰ। ਔਰ ਇਹਦੀ ਜ਼ਿੰਮੇਵਾਰੀ ਜਿਹੜਾ ਸਾਡਾ ਵਿਨਾਸ਼ ਢੀਂਗਰਾ ਭਰਾ, ਇਹ ਵੀ ਪਿਛਲੇ ਛੇ ਸੱਤ ਸਾਲਾਂ ਤੋਂ ਸਾਡੇ ਨਾਲ ਟੀਮ ਮੈਂਬਰ ਦੇ ਤੌਰ ਤੇ ਸੇਵਾ ਨਿਭਾ ਰਿਹਾ ਬੜੀ ਦਿਲੋਂ। ਅਵਿਨਾਸ਼ ਵੀਰਾ ਮੇਰੇ ਨਾਲ, ਆਸ਼ੀਸ਼ ਭਾਜੀ ਖੜੇ ਨੇ, ਸਾਡਾ ਸ਼ੋਭਿਤ ਭਰਾ ਖੜਾ ਹੈ। ਇਹ ਉਹ ਨੌਜਵਾਨ ਨੇ ਜਿਹੜੇ ਆਪਣੇ ਕੰਮਾਂ ਕਾਰਾਂ ਚੋਂ ਟਾਈਮ ਕੱਢ ਕੇ ਸਾਡੀ ਐਨਜੀਓ ਨਾਲ ਖੜਦੇ ਨੇ। ਅੱਜ ਹਰ ਬੰਦਾ ਆਪਣੀ ਜ਼ਿੰਦਗੀ 'ਚ ਬਿਜ਼ੀ ਹੈ, ਪਰ ਫਿਰ ਵੀ ਅਸੀਂ ਇੱਕ ਫੋਨ ਕਰੀਦਾ ਢੀਂਗਰੇ ਭਰਾ ਨੂੰ ਜਾਂ ਸ਼ੋਭਿਤ ਨੂੰ, ਭੱਜੇ ਆਉਂਦੇ ਨੇ ਕਿ ਵੀਰੇ ਸਾਨੂੰ ਦੱਸੋ। ਪੱਲਿਓਂ ਪੈਸੇ ਖਰਚ ਕੇ ਸੇਵਾ ਕਰਨ ਵਾਲੇ ਇਹ ਬੰਦੇ ਨੇ। ਨਾਲ ਮੇਰੇ ਸਚਿਨ ਭਾਜੀ ਖੜੇ ਨੇ। ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਐਨਜੀਓ ਦੀ ਜਿਹੜੀ ਜ਼ਿਆਦਾ ਵੱਡੀ ਜ਼ਿੰਮੇਵਾਰੀ ਹੈ, ਇਸ ਐਨਜੀਓ ਨੂੰ ਜਗ੍ਹਾ ਨੂੰ ਬਾਏ ਕਰਨਾ, ਹਿਸਾਬ ਕਿਤਾਬ ਕਰਨਾ, ਉਹ ਸਾਰਾ ਸਚਿਨ ਭਾਜੀ ਤੇ ਅਪਾਰ ਭਾਜੀ ਦੀ ਜ਼ਿੰਮੇਵਾਰੀ ਹੈ। ਸਾਡਾ ਪ੍ਰਦੁਮਨ ਵੀਰ ਹੈ। ਮੈਂ ਬੇਨਤੀ ਕਰਾਂਗਾ ਤੁਸੀਂ ਵੀ ਸਾਡੇ ਟੀਮ ਮੈਂਬਰ ਬਣੋ ਆ ਕੇ ਜਰੂਰ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰੋ। ਇਹ ਐਨਜੀਓ ਦਾ ਕਾਰਜ ਜਿਹੜਾ ਮੈਂ ਕਹੂੰਗਾ ਇੱਕ ਵਾਰੀ ਵੀਰੇ ਨੂੰ ਜਰੂਰ ਦਿਖਾ ਦਿਓ, ਇਹ ਚੱਲ ਰਿਹਾ। ਇੱਥੇ ਹੀ ਇਹ ਐਂਬੂਲੈਂਸ ਦੀ ਸੇਵਾ ਜਿਹੜੀ ਅੱਜ ਵੀਰ ਹੋਣੀ ਦੇਣ ਆਏ ਨੇ। ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੇ ਬਾਈ ਜੀ ਕੁਝ ਕਹਿਣਾ ਚਾਹੁੰਦੇ ਨੇ ਤਾਂ ਤੁਸੀਂ ਜਰੂਰ ਕਹਿ ਸਕਦੇ ਹੋ। ਤੁਸੀਂ ਕੁਝ।
ਬਸ ਜੀ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੀ, ਜਿਹੜਾ ਤੁਸੀਂ ਸਾਡੇ ਨਾਲ ਚੱਲ ਰਹੇ ਜੇ ਤੇ ਹਮੇਸ਼ਾ ਚੱਲ ਰਹੋ, ਚੱਲੋਗੇ।
ਹਮੇਸ਼ਾ।
ਹਾਂਜੀ ਹਾਂਜੀ।
ਤੁਸੀਂ ਬਹੁਤ ਵਧੀਆ ਇਹ ਕਾਰਜ ਕੀਤਾ ਜੀ। ਮੈਂ ਪਹਿਲਾਂ ਵੀ ਆਫ ਕੈਮਰਾ ਦੱਸਿਆ ਇਹਨਾਂ ਨੂੰ ਕਿ ਇਹ ਜਿਹੜਾ ਤੀਰਥ ਬਣ ਰਿਹਾ ਨਾ, ਇਹ ਸੌ ਡੇਢ ਸੌ ਸਾਲ ਬਾਅਦ, ਵੈਸੇ ਤਾਂ ਅਰਦਾਸ ਇਹ ਹੈ ਕਿ ਇਦਾਂ ਦੀਆਂ ਐਨਜੀਓਜ਼ ਨਹੀਂ ਖੁੱਲਣੀਆਂ ਚਾਹੀਦੀਆਂ, ਕਿਉਂਕਿ ਇਹ ਸਰਕਾਰਾਂ ਦੇ ਕੰਮ ਨੇ, ਪਰ ਅਸੀਂ ਮਜਬੂਰ ਹਾਂ। ਮੈਨੂੰ ਬੜੇ ਲੋਕ ਕਹਿੰਦੇ ਨੇ ਤੂੰ ਸਰਕਾਰਾਂ ਦੇ ਕੰਮ ਕਰੀ ਜਾਂਦਾ, ਪਰ ਮੈਨੂੰ ਇੱਕ ਗੱਲ ਦੱਸੋ, ਜਦੋਂ ਕੋਈ ਰੋਡ ਤੇ ਐਕਸੀਡੈਂਟ ਹੋ ਜਾਵੇ, ਉਹਨੂੰ ਚੱਕ ਕੇ ਤੁਸੀਂ ਹਸਪੀਟਲ ਲੈ ਕੇ ਜਾਓਗੇ ਕਿ ਉਡੀਕ ਕਰੋਗੇ ਕਿ ਕੋਈ ਉਹਦੀ ਐਂਬੂਲੈਂਸ ਆਵੇ, ਕੋਈ ਉਹਦੀ ਹੈਲਪ ਕਰੇ? ਹੁਣ ਸਰਕਾਰਾਂ ਜੇ ਨਹੀਂ ਕਰ ਰਹੀਆਂ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਹ ਲੋਕ ਵਿਚਾਰੇ ਜਿਹੜੇ ਪੀੜਤ ਨੇ, ਜਿਨ੍ਹਾਂ ਦੇ ਇਲਾਜ ਨਹੀਂ ਹੋ ਰਹੇ, ਉਹਨਾਂ ਦੀ ਮਦਦ ਕਰੀਏ। ਸਾਡੇ ਤੇ ਗੁਰੂਆਂ ਨੇ ਵੀ ਸਾਨੂੰ ਇਹ ਸਿਖਾਇਆ, ਸਾਨੂੰ ਤਾਂ ਸਾਡੀ ਬਾਣੀ ਨੇ ਵੀ ਇਹ ਸਿਖਾਇਆ। ਤਾਂ ਕਿਰਪਾ ਕਰਕੇ ਇਸ ਕਾਰਜ ਦੇ ਵਿੱਚ ਵਿਘਨ ਬਣਨ ਦੀ ਬਜਾਏ ਇਹਦਾ ਸਾਥ ਦਿਓ। ਇਹ ਬੜਾ ਵੱਡਾ ਤੀਰਥ ਬਣਨ ਜਾ ਰਿਹਾ ਹੈ ਔਰ ਇਹ ਦੁਨੀਆ ਦਾ ਪਹਿਲਾ ਤੀਰਥ ਹੈ ਜਿੱਥੇ ਜਿੰਨਾ ਵੀ ਚੜਾਵਾ ਚੜੇਗਾ ਉਹ ਲੋਕਾਂ ਤੇ ਹੀ ਲੱਗੇਗਾ। ਇੱਥੇ ਕੋਈ ਵੀ ਕੋਈ ਪ੍ਰਧਾਨ ਨਹੀਂ, ਕੋਈ ਮੇਰੀ ਸੈਲਰੀ ਨਹੀਂ ਕਿ ਮੈਂ ਐਜ਼ ਅ ਸੈਲਰੀ ਮੈਨ ਇੱਥੇ ਲੱਗਿਆ ਹੋਇਆ। ਅਸੀਂ ਸੇਵਾ ਹੀ ਕਰ ਰਹੇ ਹਾਂ। ਪਰ ਹਾਂ, ਇਸ ਐਨਜੀਓ ਨੂੰ ਚਲਾਉਣ ਲਈ ਜਿਹੜੇ ਅੱਗੇ ਡਾਕਟਰ ਰੱਖਾਂਗੇ, ਸਟਾਫ ਰੱਖਾਂਗੇ, ਉਹਦੀ ਸੈਲਰੀ ਤੁਸੀਂ ਸਾਰਿਆਂ ਨੇ ਕੰਟਰੀਬਿਊਟ ਕਰਕੇ ਦੇਣੀ ਹੈ। ਜਿਵੇਂ ਇਹਨਾਂ ਨੇ ਐਂਬੂਲੈਂਸ ਦੀ ਸੇਵਾ ਕੀਤੀ, ਤੁਸੀਂ ਕੋਈ ਇੱਟਾਂ ਦੀ, ਰੇਤੇ ਦੀ, ਕੋਈ ਡਾਕਟਰ ਦੀ ਸੈਲਰੀ ਅੱਗੇ ਅੱਗੇ, ਕਿਉਂਕਿ ਇਹ ਵਨ ਟਾਈਮ ਪੂਰਾ ਹੋਣ ਵਾਲਾ ਕਾਰਜ ਨਹੀਂ ਹੈ, ਅੱਗੇ ਅੱਗੇ ਬਹੁਤ ਚੱਲਣਾ। ਤਾਂ ਉਮੀਦ ਹੈ ਕਿ ਤੁਸੀਂ ਮੈਨੂੰ ਇਹਦਾ ਸਾਥ ਦਿਓਗੇ। ਬਹੁਤ ਬਹੁਤ ਧੰਨਵਾਦ। ਹੱਥ ਜੋੜ ਕੇ ਤੁਹਾਡੇ ਸਾਰਿਆਂ ਕੋਲੋਂ ਮੈਂ ਮਾਫੀ ਮੰਗਣਾ ਚਾਹੁੰਦਾ ਕਿ ਮੇਰੇ ਕੋਲ ਗਲਤੀ ਹੋ ਗਈ। ਗਲਤੀ ਮੇਰੇ ਕੋਲ ਇਹ ਹੋ ਗਈ ਕਿ ਮੈਂ ਤੁਹਾਡੇ ਪਿਆਰ ਨੂੰ ਅੰਡਰ ਐਸਟੀਮੇਟ ਕਰ ਲਿਆ।
ਮੈਨੂੰ ਲੱਗਦਾ ਸੀ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਖੁਸ਼ੀ ਤੇ ਪਿਆਰ ਮੈਨੂੰ ਹੈ ਇਸ ਜਗ੍ਹਾ ਨੂੰ ਬਣਨ ਦੇ ਵਿੱਚ, ਪਰ ਮੈਂ ਮਾਫੀ ਮੰਗਦਾ ਕਿ ਪਿਛਲੇ ਤਿੰਨ ਦਿਨਾਂ ਦੇ ਵਿੱਚ ਮੇਰੀ ਕੋਈ ਪਹਿਲੀ ਵੀਡੀਓ ਜਿਹੜੀ ਦਸ ਮਿਲੀਅਨ ਤੋਂ ਜ਼ਿਆਦਾ ਲੋਕਾਂ ਨੇ ਦੇਖ ਲਈ, ਯਾਨੀ ਕਿ ਇੱਕ ਕਰੋੜ ਲੋਕਾਂ ਤੱਕ ਉਹ ਵੀਡੀਓ ਪਹੁੰਚ ਗਈ। ਔਰ ਇੰਨੀ ਕੁ ਖੁਸ਼ੀ ਹੈ ਮੇਰੇ ਮਨ ਨੂੰ ਕਿ ਕੋਈ ਵੀਰ ਇੱਕ ਸੀਮੈਂਟ ਦੀ ਬੋਰੀ ਚੱਕ ਕੇ ਲੈ ਕੇ ਆ ਰਿਹਾ। ਇੱਕ ਇੱਕ ਮੁੰਡਾ ਬਈ ਸਾਡੇ ਕੋਲ ਆ ਵੀਰ ਇੱਕ ਸੀਮੈਂਟ ਦੀ ਬੋਰੀ ਲੈ ਕੇ ਆਇਆ ਹੈ ਮੋਟਰਸਾਈਕਲ ਤੇ ਰੱਖ ਕੇ ਮਲੇਰਕੋਟਲੇ ਤੋਂ ਇੱਕ ਸੀਮੈਂਟ ਦੀ ਬੋਰੀ ਲੈ ਕੇ। ਹੁਣ ਦੇਖੋ, ਤਿੰਨ ਸੌ ਵੀਹ ਪੰਜਾਹ ਰੁਪਏ ਦੀ ਸੀਮੈਂਟ ਦੀ ਬੋਰੀ ਹੈ, ਇਹ ਵਿਚਾਰਾ ਸਪੈਸ਼ਲ ਮਲੇਰਕੋਟਲੇ ਤੋਂ ਮੋਟਰਸਾਈਕਲ ਤੇ ਰੱਖ ਕੇ ਇੱਕ ਸੀਮੈਂਟ ਦੀ ਬੋਰੀ ਦੇਣ ਆਇਆ। ਇੱਕ ਵੀਰ ਮੇਰੇ ਕੋਲ ਕੱਲ ਮਲੇਰਕੋਟਲੇ ਤੋਂ ਵਿਚਾਰਾ ਸਪੈਸ਼ਲ ਇੱਕ ਬੋਰੀ ਸੀਮੈਂਟ ਦੀ ਦੇਣ ਆਇਆ। ਹੁਣ ਉਹ ਗੱਲ ਤਿੰਨ ਸੌ ਤੀਹ ਰੁਪਏ ਦੀ ਜਾਂ ਤਿੰਨ ਸੌ ਪੰਜਾਹ ਰੁਪਏ ਦੀ ਨਹੀਂ ਹੈ, ਉਹਦੀ ਸ਼ਰਧਾ ਦੇਖੋ। ਕਹਿੰਦਾ ਵੀਰੇ ਵਾਕਈ ਤੁਸੀਂ ਇਹ ਤੀਰਥ ਬਣਾ ਰਹੇ ਹੋ ਤੇ ਅਸੀਂ ਚਾਹੁੰਦੇ ਹਾਂ ਕਿ ਜਿੰਨਾ ਕੁ ਵੀ ਇਸ ਤੀਰਥ ਦੇ ਵਿੱਚ ਸਾਡਾ ਯੋਗਦਾਨ ਪੈ ਸਕੇ ਅਸੀਂ ਪਾਈਏ। ਹੁਣ ਮੈਂ ਜ਼ਰੂਰੀ ਬੇਨਤੀਆਂ ਤਿੰਨ ਚਾਰ ਸ਼ੇਅਰ ਕਰਨੀਆਂ, ਮੇਰੀ ਵੀਡੀਓ ਫਿਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਫੈਲਾਇਓ। ਸਭ ਤੋਂ ਪਹਿਲਾਂ ਤਾਂ ਮੇਰੇ ਬਾਰੇ, ਇਸ ਐਨਜੀਓ ਬਾਰੇ ਹਰ ਵੀਡੀਓ ਆਪਣੇ ਤੱਕ ਸਭ ਤੋਂ ਪਹਿਲਾਂ ਪਹੁੰਚਾਉਣ ਲਈ ਸਾਡਾ WhatsApp channel ਇੱਕ ਗਰੁੱਪ ਹੈ, ਉਹਨੂੰ ਜੁਆਇਨ ਕਰ ਲਓ। ਉਹਦਾ ਮੈਂ ਲਿੰਕ Instagram ਦੇ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ ਜਾਂ ਮੈਂ ਕਮੈਂਟਾਂ ਦੇ ਵਿੱਚ ਪਾ ਦੂੰਗਾ। ਦੂਜੀ ਗੱਲ, ਸਾਨੂੰ ਸੁਜੈਸ਼ਨਸ ਦੀ ਬਹੁਤ ਲੋੜ ਹੈ ਕਿਉਂਕਿ ਸਾਡੇ ਲਈ ਵੀ ਇਹ ਪਹਿਲਾ ਤਜਰਬਾ ਹੈ ਤੇ ਮੇਰੀ ਵੀ ਕੋਈ ਉਮਰ ਬਹੁਤ ਵੱਡੀ ਨਹੀਂ ਹੈਗੀ। ਪਿਛਲੇ ਦਸ ਸਾਲਾਂ ਦਾ ਮੇਰੇ ਕੋਲ ਜਿੰਨਾ ਜਿੰਨਾ ਤਜਰਬਾ ਹੈ ਜਾਂ ਮੇਰੀ ਪੂਰੀ ਟੀਮ ਦਾ ਜਿੰਨਾ ਐਕਸਪੀਰੀਅੰਸ ਹੈ, ਉਹਦੇ ਹਿਸਾਬ ਨਾਲ ਤਾਂ ਅਸੀਂ ਕੰਮ ਕਰ ਹੀ ਰਹੇ ਹਾਂ, ਪਰ ਫਿਰ ਵੀ ਮੈਨੂੰ ਤੁਹਾਡੀ ਸੁਜੈਸ਼ਨਸ ਦੀ ਲੋੜ ਹੈ, ਜਿਹਦੇ ਸੁਜੈਸ਼ਨ ਤੁਸੀਂ ਮੈਨੂੰ WhatsApp recording ਛੱਡ ਕੇ ਵੀ ਦੇ ਸਕਦੇ ਹੋ, ਈਮੇਲ ਵੀ ਕਰ ਸਕਦੇ ਹੋ ਤੇ ਈਮੇਲ ਦੇ ਵਿੱਚ team ਏਕ ਜ਼ਰੀਆ at the rate of gmail dot com ਤੇ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਤੇ ਇਸ ਪ੍ਰੋਜੈਕਟ ਨੂੰ ਬਣਨ ਦੇ ਵਿੱਚ ਜੋ ਜੋ ਵੀ ਸਮਾਨ ਚਾਹੀਦਾ, ਸੀਮੈਂਟ, ਰੇਤਾ, ਬਿਜਲੀ ਦਾ ਸਮਾਨ, ਲੇਬਰ ਦੇ ਪੈਸੇ, ਡਾਕਟਰਾਂ ਦੀ salary, medicines, electrical items, volunteer, ਇਹ ਸਾਰਾ ਕੁਝ ਤੁਸੀਂ ਰਲ ਮਿਲ ਕੇ ਕਰਨਾ। ਔਰ ਇਹ ਕੋਈ ਵਨ ਟਾਈਮ ਸੇਵਾ ਨਹੀਂ ਹੈਗੀ ਕਿ ਤੁਸੀਂ ਇੱਕ ਵਾਰ ਕਰਤੀ, ਹੁਣ ਤੁਸੀਂ ਪਰਮਾਨੈਂਟ ਜੁੜਨਾ। ਔਰ ਉਹ ਇਨਸਾਨ ਇਸ ਐਨਜੀਓ ਨਾਲ ਜੁੜਨ ਜਿਹੜੇ ਦਿਲੋਂ ਚਾਹੁੰਦੇ ਨੇ ਕਿ ਕਿਸੇ ਦਾ ਵੀ ਬੱਚਾ ਪੂਰੇ ਪੰਜਾਬ ਦੇ ਵਿੱਚ ਬਿਨਾਂ ਪੈਸਿਆਂ ਤੋਂ ਤੇ ਬਿਨਾਂ ਇਲਾਜ ਤੋਂ ਨਾ ਮਰੇ। ਹਾਲਾਂਕਿ ਮੇਰੀ ਕੋਸ਼ਿਸ਼ ਰਹੂਗੀ ਆਉਣ ਵਾਲਾ ਜਿਹੜਾ ਮੇਰਾ ਫਿਊਚਰ ਪਲਾਨ ਹੈਗਾ ਕਿ ਜਿਹੜੀ ਇਹ ਜਗ੍ਹਾ ਇਹ ਹਰ ਸ਼ਹਿਰ ਦੇ ਵਿੱਚ ਇੱਕ ਇੱਕ ਜਗ੍ਹਾ ਜ਼ਰੂਰ ਖੁੱਲੇ, ਇਹ ਦੁਨੀਆ ਦੀ ਇੱਕ ਐਗਜ਼ਾਮਪਲ ਬਣੂਗੀ। ਮੇਰੀ ਗੱਲ ਨੋਟ ਕਰ ਲਿਓ। ਅੱਜ ਮੈਂ ਬਹੁਤੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੇ ਕੱਲ ਨੂੰ ਉਹਦੇ ਤੇ ਖਰਾ ਨਾ ਉਤਰ ਪਾਵਾਂ। ਮੈਂ ਚਾਹੁੰਦਾ ਕਿ ਪਿਛਲੇ ਦਸ ਸਾਲਾਂ 'ਚ ਤੁਸੀਂ ਮੇਰਾ ਦੇਖ ਲਿਆ ਕਿ ਮੇਰੇ 'ਚ ਕੀ ਭਾਵਨਾ ਹੈ ਸੇਵਾ ਕਰਨ ਵਾਲੀ, ਕੀ ਨਹੀਂ। ਠੀਕ ਹੈ, ਹਰ ਤਰ੍ਹਾਂ ਦੇ ਲੋਕ ਨੇ, ਤੁਸੀਂ ਸਾਰੀ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ। ਕੋਈ ਵੀ ਇੱਕ ਇਨਸਾਨ ਦੁਨੀਆ 'ਚ ਐਸਾ ਪੈਦਾ ਹੀ ਨਹੀਂ ਹੋਇਆ ਜਿਹੜਾ ਕਹੇ ਕਿ ਮੈਂ ਸਾਰਿਆਂ ਦੇ ਦੁੱਖ ਦਰਦ ਦੂਰ ਕਰ ਦੂੰਗਾ। ਵਾਹਿਗੁਰੂ ਕਰੇ ਜੇ ਕਰੇ, ਮੇਰੀ ਕੋਈ ਔਕਾਤ ਨਹੀਂ। ਇਸ ਲਈ ਮੈਂ ਇਹ ਚਾਹੁੰਦਾ ਕਿ ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਪੂਰੀ ਇੰਡੀਆ ਦੇ ਵਿੱਚ ਕੋਈ ਵੀ ਲੋੜਵੰਦ ਮਰੀਜ਼ ਪੈਸਿਆਂ ਕਰਕੇ ਆਪਣੀ ਜਾਨ ਨਾ ਦੇ ਦੇਵੇ, ਤਾਂ ਪਲੀਜ਼ ਸਾਡੇ ਨਾਲ ਕੰਟੈਕਟ ਕਰੋ, ਸਾਡੇ ਨਾਲ ਜੁੜੋ, ਸਾਡੀ ਐਨਜੀਓ ਨਾਲ। ਇਹ ਤੁਹਾਡੀ ਆਪਣੀ ਐਨਜੀਓ ਹੈ, ਕੋਈ ਇਕੱਲੀ ਮੇਰੇ ਨਹੀਂ ਹੈ। ਤੇ ਪਹਿਲੀ ਵਾਰੀ ਸਾਡੀ ਵੀਡੀਓ ਦੇ ਵਿੱਚ ਕੋਈ ਇੱਕ ਕਰੋੜ ਤੋਂ ਜ਼ਿਆਦਾ ਵਿਊਜ਼ ਗਏ ਨੇ ਤੇ ਮੈਂ ਤੇਰਾਂ ਹਜ਼ਾਰ ਪਿੰਡਾਂ ਨੂੰ ਇਹ ਸੁਨੇਹਾ ਲਾਣਾ ਚਾਹੁੰਦਾ ਕਿ ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਮਰੀਜ਼ ਜਿਹੜਾ ਬਿਨਾਂ ਇਲਾਜ ਤੋਂ, ਦਵਾਈਆਂ ਤੋਂ ਨਾ ਮਰੇ ਜਾਂ ਉਹਦਾ ਇਲਾਜ ਰਹਿ ਜਾਵੇ, ਤਾਂ ਤੁਸੀਂ ਵੀ ਮੇਰੇ ਨਾਲ ਸੰਪਰਕ ਕਰੋ। ਅਸੀਂ ਰਲ ਮਿਲ ਕੇ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਵੀ ਜਿੰਨੇ ਕੁ ਲੋਕਾਂ ਦਾ ਮੈਡੀਕਲੀ ਭਲਾ ਕਰ ਸਕੇ ਜ਼ਰੂਰ ਕਰਾਂਗੇ। ਉੱਪਰ ਨੰਬਰ ਦਿੱਤਾ ਹੋਇਆ, ਕਾਲ ਕਰੋ, WhatsApp ਕਰੋ ਤੇ ਇੱਕ ਦੋ ਦਿਨ ਦੇ ਵਿੱਚ ਇਹ ਜਗ੍ਹਾ ਦੀ ਪ੍ਰੋਪਰ ਤਰੀਕੇ ਨਾਲ ਸ਼ੁਰੂਆਤ ਹੋ ਜਾਏਗੀ। ਪਹਿਲਾਂ ਅਸੀਂ ਗੁਰਸਾਹਿਬ ਦਾ ਇੱਥੇ ਪਾਠ ਰੱਖ ਕੇ ਸ਼ੁਰੂਆਤ ਕਰਾਂਗੇ, ਨੀਂਹ ਪੱਥਰ ਰੱਖਾਂਗੇ, ਉਹਦੇ 'ਚ ਵੀ ਤੁਹਾਨੂੰ ਸੱਦਾ ਪੱਤਰ ਦੇਵਾਂਗੇ, ਤੁਸੀਂ ਜ਼ਰੂਰ ਆਇਓ।
ਤੇ ਬਾਕੀ ਜੁੜੇ ਰਹੋ ਸੋਸ਼ਲ ਮੀਡੀਆ ਤੇ, ਇੱਥੇ ਮੈਂ ਵੀਡੀਓਜ਼ ਦੇ ਰਾਹੀਂ ਤੁਹਾਨੂੰ ਅਪਡੇਟ ਕਰਦਾ ਰਵਾਂਗਾ ਕੀ ਕੀ ਸਮਾਨ ਦੀ ਸਾਨੂੰ ਲੋੜ ਹੈ, ਕੀ ਕੀ ਨਹੀਂ। ਉਹ ਤੁਸੀਂ ਜਾਣੀ ਜਾਣੋ, ਘਰ ਬਣ ਰਿਹਾ, ਇੱਕ ਤੀਰਥ ਬਣ ਰਿਹਾ ਤੇ ਇਹਦੇ ਵਿੱਚ ਕੀ ਕੀ ਲੱਗਣਾ, ਕੀ ਕੀ ਨਹੀਂ, ਉਹ ਸਾਰਾ ਕੁਝ ਤੁਹਾਨੂੰ ਪਤਾ। ਤੇ ਜੁੜੇ ਰਹੋ, ਵੀਡੀਓਜ਼ ਨੂੰ ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ, ਕਮੈਂਟ ਕਰਦੇ ਰਹੋ, ਸੋ that ਇਹ ਵੀਡੀਓਜ਼ ਹੋਰ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਇਸ ਚੀਜ਼ ਦਾ ਲਾਹਾ ਤੱਕ ਸਕਣ। ਜੇ ਕਿਸੇ ਨੂੰ ਹੈਲਪ ਦੀ ਲੋੜ ਆ ਉਹ ਵੀ ਆਣ, ਤੇ ਜੇ ਕੋਈ ਹੈਲਪ ਕਰਨਾ ਚਾਹੁੰਦਾ ਉਹ ਵੀ ਆਣ। ਬਹੁਤ ਧੰਨਵਾਦ। ਬਵਨਦੀਪ ਕੁਮਾਰ ਮੁੰਡਾ ਦੇਖੋ ਜੌਬ ਕਰ ਰਿਹਾ, ਤੇ ਮੈਂ ਕਿਹਾ ਪੰਜ ਮਿੰਟ ਬਹਿ ਜਾ, ਸੇਵਾ ਕਰਨ ਆਇਆ, ਕਹਿੰਦਾ ਨਹੀਂ ਆਰਡਰ ਲੱਗਿਆ ਹੋਇਆ। ਤੇ ਦਿਹਾੜੀ ਦੇ ਅੱਜ ਜਿੰਨੇ ਪੈਸੇ ਕਮਾਏ ਸਾਰੇ ਕਹਿੰਦਾ ਮੇਰੇ ਡੋਨੇਟ ਕਰਾ ਦਿਓ। ਤੇ ਇਹ ਇਸ ਤੋਂ ਅਮੀਰ ਤੇ ਹੀਰੇ ਬੰਦੇ ਨਹੀਂ ਹੋਣੇ, ਇਸ ਤੋਂ ਸਿੱਖੋ। ਕਿੰਨੀ ਉਮਰ ਤੁਹਾਡੀ?
ਬਾਈ ਸਾਲ।
ਬਾਈ ਸਾਲ। ਕਿਵੇਂ ਮਨ ਚ ਆਇਆ ਯਾਰ ਕਿ ਪੂਰੀ ਦਿਹਾੜੀ ਦੀ ਸਾਰੀ ਕਮਾਈ ਦੇ ਦੇਣੀ ਇੱਥੇ?
ਬਸ ਦੋ ਸਾਲ ਹੋ ਗਏ ਫੋਲੋ ਕਰਦੇ ਨੂੰ।
ਵਾਹਿਗੁਰੂ, ਬਹੁਤ ਧੰਨਵਾਦ ਯਾਰ, thank you ਯਾਰ। ਅਰਦਾਸ ਕਰਿਓ ਇਹਨਾਂ ਇਹਨਾਂ ਮੁੰਡਿਆਂ ਵਾਸਤੇ ਜ਼ਰੂਰ ਅਰਦਾਸ ਕਰਿਆ ਕਰੋ। ਆਜੋ ਤੁਹਾਡੀ ਸੇਵਾ ਲਵਾਈ, ਇਹਨਾਂ ਨੂੰ ਦੇ ਦਿਓ। ਇਹਨਾਂ ਦਾ ਜਵਾਨ ਮੁੰਡਾ ਸਤਾਰਾਂ ਸਾਲ ਦਾ ਆ ਮੁੰਡਾ ਦੇਖੋ, ਪੂਰੀ ਦਿਹਾੜੀ ਅੱਜ ਜਿਹੜਾ ਕਮਾਇਆ ਉਹ ਸਾਰਾ ਲਿਆਇਆ ਤੁਹਾਨੂੰ ਡੋਨੇਟ ਕਰਨ ਵਾਸਤੇ। ਇਹਨਾਂ ਨੂੰ ਦੇ ਦਿਓ। ਇਹਨਾਂ ਦਾ ਮੁੰਡਾ ਐਡਮਿਟ ਹੈ ਤੇ ਇਹ ਪੰਜ ਸੌ ਰੁਪਇਆ ਨਹੀਂ, ਇਹ ਸਮਝ ਲਓ ਅਰਦਾਸਾਂ। ਹਾਂ ਕੋਈ ਗੱਲ ਨਹੀਂ, ਇਹਦੇ ਵਾਸਤੇ ਅਰਦਾਸ ਕਰਿਓ। ਹਾਂ ਇਹਦੇ ਵਾਸਤੇ ਅਰਦਾਸ ਕਰਿਓ, ਕਰਾਵਾਂਗੇ ਅਸੀਂ ਮਦਦ। ਬਹੁਤ ਧੰਨਵਾਦ, thank you, thank you, thank you ਭਾਜੀ, thank thank you, thank you.
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਸ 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 ਬਸ, ਧੰਨਵਾਦ, ਧੰਨਵਾਦ, ਸ਼ੁਕਰ ਮਾਲਕ ਦਾ, ਸ਼ੁਕਰ ਮਾਲਕ ਦਾ ਸ਼ੁਕਰ।
ਫਲ ਫਰੂਟ ਆ ਯਾਰ।